ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana ਤੇ ਆ ਪਿਓਰ ਕੁਦਰਤੀ ਖੇਤੀ ਤਹਿਤ ਜਿਹੜਾ ਗੰਨਾ ਬੀਜਿਆ ਗਿਆ ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ, ਅੱਜ ਸਤਾਰਾਂ ਜੁਲਾਈ ਦੇ ਦਿਹਾੜੇ ਆਹ ਪੋਜੀਸ਼ਨ ਹੈ ਇਹਦੀ। ਤੇ ਇਹ ਜਿਹੜਾ ਹੈਗਾ ਸਤੰਬਰ ਦੇ ਵਿੱਚ ਆਪਾਂ ਇੱਥੇ ਬੀਜਿਆ ਸੀਗਾ ਸ਼੍ਰੀ ਸੁਰੇਸ਼ ਦੇਸਾਈ ਜੀਆਂ ਦੀ ਵਾਟਰ ਐਫੀਸ਼ੀਐਂਟ ਸ਼ੂਗਰ ਕੇਨ ਤਕਨੀਕ ਵਿਧੀ ਦੇ ਨਾਲ। ਤੇ ਇਹਦੇ ਵਿੱਚੋਂ ਪਹਿਲਾਂ ਆਪਾਂ ਸਰ੍ਹੋਂ ਦੀ ਤੇ ਆਲੂਆਂ ਦੀ ਫਸਲ ਲਈ ਹੈ। ਸਰ੍ਹੋਂ ਹੋਈ ਸੀ ਕੋਈ ਚਾਰ ਕੁਆਂਟਲ ਢਾਈ ਕਨਾਲਾਂ ਏਰੀਏ ਦੇ ਵਿੱਚੋਂ। ਆਹ ਜਿਹੜਾ ਗਿਆਰਾਂ ਫੁੱਟ ਦਾ ਏਰੀਆ ਵੇਖ ਰਹੇ ਹੋ, ਇਹੋ ਜਿਹੇ ਦੋ ਪੈਚ ਹੋਰ ਆ ਤੇ ਤਿੰਨ ਪੈਚ ਜਿਹੜਾ ਇਹ ਏਰੀਆ ਇਹ ਢਾਈ ਕਨਾਲਾਂ ਬਣਦਾ। ਇਹਦੇ ਵਿੱਚੋਂ ਚਾਰ ਕੁਆਂਟਲ ਸਾਨੂੰ ਸਰ੍ਹੋਂ ਹਾਸਲ ਹੋਈ ਸੀ। ਤੇ ਗੰਨੇ ਵਾਲੇ ਬੈੱਡਾਂ ਦੇ ਉੱਤੇ ਅਸੀਂ ਆਲੂ ਬੀਜੇ ਸੀ ਤੇ ਆਲੂ ਵੀ ਚੰਗੇ ਚੋਖੇ ਹੋ ਗਏ ਸੀਗੇ। ਤੇ ਅੱਜ ਗੰਨਾ ਇਸ ਪੋਜੀਸ਼ਨ ਦੇ ਵਿੱਚ ਆ। ਤੇ ਆਹ ਜਿਹੜਾ ਏਰੀਆ ਹੁਣ ਇਹਦੇ ਵਿੱਚ ਜਿਹੜਾ ਹੈਗਾ, ਜੇ ਅਸੀਂ ਚਾਹੀਏ ਤਾਂ ਮੂੰਗੀ ਬੀਜ ਸਕਦੇ ਹਾਂ, ਜੇ ਅਸੀਂ ਚਾਹੀਏ ਤਾਂ ਮਿਰਚਾਂ ਦੀ ਟਰਾਂਸਪਲਾਂਟੇਸ਼ਨ ਕਰ ਸਕਦੇ ਹਾਂ। ਇੱਥੋਂ ਸਾਨੂੰ ਮਿਰਚਾਂ ਵੀ ਚੰਗੀਆਂ ਚੋਖੀਆਂ ਹੋ ਜਾਣਗੀਆਂ। ਤੇ ਗੰਨਾ ਜਿਹੜਾ ਹੈਗਾ ਤੁਹਾਡੇ ਸਾਹਮਣੇ ਆ, ਪੂਰੀ ਜ਼ਬਰਦਸਤ ਇਹਨੇ ਗਰੋਥ ਕੀਤੀ ਹੋਈ ਆ। ਪਿਓਰ ਕੁਦਰਤੀ ਖੇਤੀ ਤਹਿਤ ਆ, ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ ਬਾਈ ਦਪਿੰਦਰ ਸਿੰਘ ਹੋਣਾ ਦਾ ਇਹ ਖੇਤ ਆ। ਤੇ ਬਾਈ ਜੀ ਬਾਰੇ ਤੁਹਾਨੂੰ ਪਤਾ ਹੀ ਆ, ਕੈਨੇਡਾ ਤੋਂ ਪੱਕੇ ਪੈਰੀਂ ਵਾਪਸ ਪੰਜਾਬ ਆਏ ਹੋਏ ਆ ਤੇ ਇੱਥੇ ਇਹਨਾਂ ਨੇ ਪੰਜ ਏਕੜ ਕੁਦਰਤੀ ਖੇਤੀ ਸ਼ੁਰੂ ਕੀਤੀ ਹੈ, ਜਿਹਦੇ ਵਿੱਚੋਂ ਚਾਰ ਕਨਾਲਾਂ ਗੰਨਾ ਅਸੀਂ ਪਹਿਲੇ ਪੜਾਅ 'ਚ ਲਾਇਆ ਸੀ, ਦੋ ਕਨਾਲਾਂ ਗੰਨਾ ਅਸੀਂ ਦੂਜੇ ਪੜਾਅ 'ਚ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਲਾ ਕੇ ਹਟੇ ਹਾਂ, ਦੋ ਮਹੀਨੇ ਹੋ ਗਏ।
ਹਾਂਜੀ, ਮਈ ਚ ਲਾਇਆ ਜੀ।
ਤੇ ਹੁਣ ਆਪਾਂ ਇਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕਿਵੇਂ ਲੱਗਦਾ,
ਬਹੁਤ ਵਧੀਆ ਜੀ, ਪਰਮਾਤਮਾ ਦੀ ਮਿਹਰ ਹੈ।
ਹੋਈਆਂ ਪਈਆਂ ਲਹਿਰਾਂ ਬਹਿਰਾਂ?
ਹੋਈਆਂ ਪਈਆਂ ਜੀ।
ਹੂੰ।
ਤਾਂ ਮੈਂ ਵੀ ਛੋਟਾ ਲੱਗਦਾ ਇਹਦੇ ਅੱਗੇ ਖੜਾ।
ਹਾਂ, ਬਾਈ ਦਾ ਕੱਦ ਸਾਢੇ ਛੇ ਫੁੱਟ ਹੈ ਤੇ ਬਾਈ ਨੂੰ ਟੱਪ ਚੁੱਕਿਆ ਗੰਨਾ। ਤੇ ਬਾਈ ਜੀ, ਤੁਹਾਡੇ ਮਨ ਦੇ ਵਿੱਚ ਇਹ ਇਸ ਤਰ੍ਹਾਂ ਦਾ ਖਿਆਲ ਸੀਗਾ ਵੀ ਇਸ ਤਰ੍ਹਾਂ ਦਾ ਗੰਨਾ ਬਿਨਾਂ ਰੇਹ ਸਪਰੇਅ ਤੋਂ ਪਿਓਰ ਕੁਦਰਤੀ ਖੇਤੀ ਤਹਿਤ ਤੁਹਾਡੇ ਖੇਤਾਂ 'ਚ ਖੜਾ ਹੋ ਸਕਦਾ?
ਨਹੀਂ ਜੀ, ਇਹ ਤਾਂ ਮਤਲਬ ਮੈਨੂੰ ਪਹਿਲਾਂ ਹੀ ਬਹੁਤ ਜਣਿਆਂ ਨੇ ਕਹਿਤਾ ਸੀ ਵੀ ਇਹ ਪੋਸੀਬਲ ਨਹੀਂ ਹੈਗਾ, ਹਨਾ।
ਹੂੰ ਹੂੰ
ਵੀ ਇਹਦੇ ਤੇ ਬਹੁਤ ਅਟੈਕ ਹੁੰਦੇ ਹੈਗੇ ਸੁੰਡੀਆਂ ਦੇ ਵਗੈਰਾ, ਕਿ ਇਹ ਜਿਹੇ ਇਸ ਟਾਈਪ ਦੇ ਅਟੈਕ ਹੁੰਦੇ ਆ, ਵੀ ਪੋਸੀਬਲ ਨਹੀਂ ਹੈਗਾ ਇਹ, ਵੀ ਇੰਨਾ ਇੰਨੀ ਵੱਡੀ ਕੁਆਂਟੀਟੀ 'ਚ ਇੰਨਾ ਵੱਡਾ ਕਰਨਾ।
ਹੂੰ ਹੂੰ ਹੂੰ
ਪਰ ਫਿਰ ਵੀ ਆਪਣੀ ਮਿਹਨਤ ਆਪਾਂ ਕੀਤੀ, ਤੁਸੀਂ ਜਿਵੇਂ ਗਾਈਡ ਕੀਤਾ ਉਵੇਂ ਆਪਾਂ ਕਰੀ ਗਏ, ਤੇ ਬਾਕੀ ਪਰਮਾਤਮਾ ਦੀ ਮਿਹਰ ਨਾਲ ਹੁਣ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ।
ਜੀ ਜੀ
ਮਤਲਬ ਪੂਰਾ ਵਧੀਆ ਖੜਾ ਹੈਗਾ, ਇਹ 'ਚ ਕੋਈ ਕਮੀ ਮੈਨੂੰ ਤਾਂ ਨਹੀਂ ਲੱਗਦੀ।
ਜੀ। ਸੋ ਭਾਜੀ ਹੁਣ ਏਦਾਂ ਵੀ ਗੰਨੇ ਨੇ ਪੂਰੀ ਜਿਹੜੀ ਹੈਗੀ ਨਾ ਗਰੋਥ ਚੱਕ ਲਈ ਆ, ਬਹਾਰ ਚ ਆ ਗੰਨਾ ਹੁਣ ਪੂਰਾ ਮੌਸਮ ਦੇ ਕਰਕੇ, ਤੇ ਇਹਨੇ ਹਾਈਟ ਵੀ ਕਾਫੀ ਕਰ ਲਈ ਆ। ਇਹਦੀ ਪਹਿਲੀ ਵਢਾਈ ਆਪਾਂ ਨੂੰ ਹੁਣ ਕਰਨੀ ਪਊਗੀ ਤੇ ਫਿਰ ਅੱਗੇ ਜਾ ਕੇ ਸਤੰਬਰ ਦੇ ਵਿੱਚ ਦੂਜੀ ਵਢਾਈ ਵੀ ਆਪਾਂ ਨੂੰ ਕਰਨੀ ਪਊਗੀ, ਤੇ ਨਾਲ ਦੀ ਨਾਲ ਇੱਥੋਂ ਮਿੱਟੀ ਚੱਕ ਕੇ ਸਾਈਡਾਂ ਤੋਂ ਆਪਾਂ ਨੂੰ ਮਿੱਟੀ ਵੀ ਹੋਰ ਲਾਉਣੀ ਪਊਗੀ। ਤੇ ਜਿਹੜਾ ਵਿਚਾਲੇ ਥਾਂ ਬਚੂਗਾ ਨਾ, ਉਹਦੇ 'ਚ ਮੈਂ ਤੁਹਾਨੂੰ ਸੁਝਾਅ ਦੇ ਕੇ ਜਾਂਦਾ ਵੀ ਹਰੀ ਮਿਰਚ ਜਿਹੜੀ ਹੈਗੀ ਆ ਉਹ ਆਪਾਂ ਲਾਈਏ, ਉਹ ਛਾਂ 'ਚ ਵੀ ਹੋ ਜਾਂਦੀ ਆ। ਤੇ ਇਹ ਜਿਹੜਾ ਆਪਣਾ ਗੰਨੇ ਦਾ ਮਾਡਲ ਆ, ਇਹਦੇ ਵਿੱਚ ਗੁੰਮ ਨਹੀਂ ਬਣਦਾ ਹਵਾਦਾਰੀ ਰਹਿਣ ਕਰਕੇ। ਸੋ ਹੁਣ ਆਂਢੀ ਗੁਆਂਢੀ ਕੀ ਸੋਚਦੇ ਆ ਤੇ ਕੀ ਉਹਨਾਂ ਦਾ ਵਿਚਾਰ ਆ?
ਆਂਢੀ ਗੁਆਂਢੀ ਬਸ ਦੇਖ ਕੇ ਹੈਰਾਨ ਹੀ ਹੋ ਸਕਦੇ ਜੀ, ਹੋਰ ਤਾਂ ਕੀ ਹੋ ਸਕਦੇ ਆ। ਹੁਣ ਇਸ ਟਾਈਪ ਦਾ ਗੰਨਾ ਜਿਹੜਾ ਆਪਣਾ ਹੈਗਾ ਵੀ ਇੱਕ ਇੰਪੋਸੀਬਲ ਟਾਸਕ ਨੂੰ ਪਰਮਾਤਮਾ ਦੀ ਮਿਹਰ ਨਾਲ ਆਪਾਂ ਇਸ ਹੱਦ ਤੱਕ ਲੈ ਆਏ।
ਜੀ ਜੀ।
ਮਤਲਬ ਇੱਕ ਤਰੀਕੇ ਨਾਲ ਹੈਰਾਨੀ ਵਾਲਾ ਕੰਮ ਹੀ ਆ। ਅੱਜ ਦੇ ਟਾਈਮ ਦੇ ਵਿੱਚ ਜਿਸ ਹਿਸਾਬ ਨਾਲ ਜ਼ਹਿਰਾਂ ਪੈ ਰਹੀਆਂ ਨੇ, ਕਹਿੰਦੇ ਗੰਨੇ ਦੀ ਖੇਤੀ ਦੇ ਵਿੱਚ ਇੰਨਾ ਜ਼ਿਆਦਾ ਯੂਰੀਆ ਪੈਂਦਾ ਹੈ ਵੀ ਮਤਲਬ ਵੀ ਗੱਟੇ ਦੇ ਗੱਟੇ ਹੀ ਖਾਲੀ ਕਰ ਦਿੰਦੇ ਆਲੂਆਂ ਵਾਂਗੂ, ਵੀ ਇਹ ਤਾਂ ਪੋਸੀਬਲ ਹੀ ਨਹੀਂ ਹੈਗਾ।
ਹਾਂ ਹਾਂ ਹਾਂ
ਮਤਲਬ ਆਪਣੀਆਂ ਜ਼ਮੀਨਾਂ ਬਚਾਉਣੀ ਹੈ ਜੀ, ਮਤਲਬ ਫਿਰ ਜੇ ਕੁਦਰਤ ਨਾਲ ਰਲ ਕੇ ਚੱਲੀਏ ਆਪਾਂ ਤਾਂ ਇੰਪੋਸੀਬਲ ਤਾਂ ਕੋਈ ਵੀ ਕੰਮ ਨਹੀਂ ਹੈਗਾ।
ਜੀ।
ਫਿਰ ਤਾਂ ਮਤਲਬ ਤੁਸੀਂ ਇਹ ਸੋਚ ਲਿਆ ਵੀ ਆਹ ਕੰਮ ਜ਼ਹਿਰ ਮੁਕਤ ਕਰਨਾ ਹੀ ਹੈ, ਤਾਂ ਫਿਰ ਦੇਖ ਲਓ ਹੁਣ ਕੋਈ ਪਰਖ ਤਾਂ ਸਕਦਾ ਨਹੀਂ ਵੀ ਇਹਦੇ ਕੈਮੀਕਲ ਵਾਲੇ ਦੇ ਵਿੱਚ ਇਹਦੇ ਵਿੱਚ ਕੋਈ ਫਰਕ ਲੱਗਦਾ ਹੀ ਨਹੀਂ।
ਆਖਰੀ ਸਵਾਲ ਵੀ ਇਹ ਗੰਨੇ ਦਾ ਬਾਅਦ ਚ ਕਰਨਾ ਕੀ ਆ ਜਦੋਂ ਇਹ ਸਿਰੇ ਚੜ ਗਿਆ?
ਗੰਨੇ ਦਾ ਜੀ ਪਲੈਨਿੰਗ ਤਾਂ ਗੁੜ ਹੀ ਬਣਾਵਾਂਗੇ, ਕਿਉਂਕਿ ਆਪਣੀ ਕਿਚਨ ਦੀਆਂ ਲੋੜ ਦੇ ਵਿੱਚ ਆਪਣੀ ਮੇਨ ਲੋੜ ਆਉਂਦੀ ਹੈ ਖੰਡ, ਆਪਾਂ ਵਰਤਦੇ ਨੀਗੇ ਤੇ ਗੁੜ ਤੇ ਸ਼ੱਕਰ ਹੀ ਬਣਾਵਾ ਬਣਾਵਾਂਗੇ।
ਜੀ।
ਜੇ ਹੋ ਸਕਿਆ ਤਾਂ ਜੂਸ ਵੇਚਾਂਗੇ, ਉਹਦੀ ਵੀ ਟਰਾਈ ਕੋਸ਼ਿਸ਼ ਪੂਰੀ ਪੂਰੀ ਹੈ ਉਹ ਵੀ ਆਪਾਂ ਕਰਕੇ ਦਿਖਾਈਏ।
ਜੀ। ਜੀ।
ਹਾਂਜੀ।
ਸੋ ਦੋਸਤੋ, ਬਾਈ ਜੀ ਬੜੇ ਕਲੀਅਰ ਨੇ ਕਿ ਫਸਲ ਦਾ ਅੱਗੇ ਜਾ ਕੇ ਕਰਨਾ ਕੀ ਆ। ਅਸੀਂ ਇੱਥੋਂ ਜੂਸ ਵੀ ਵੇਚਣਾ ਚਾਹਾਂਗੇ, ਗੁੜ ਸ਼ੱਕਰ ਵੀ ਤੁਹਾਡੀ ਸੇਵਾ 'ਚ ਉਪਲਬਧ ਕਰਾਵਾਂਗੇ। ਤੇ ਆਹ ਦੇਖੋ ਜਿਹੜੀ ਸਰੋਂ ਥੱਲੇ ਝੜ ਗਈ ਸੀ, ਇਹ ਫੇਰ ਉੱਗਰ ਆਈ ਆ। ਠੀਕ ਹੈ ਜੀ। ਤੇ ਇਹ ਜਿਹੜਾ ਮਾਡਲ ਆ, ਇਹਦੇ ਵਿੱਚੋਂ ਅਸੀਂ ਚਾਹੁੰਦੇ ਆ ਕਿ ਇੱਕ ਕਿਸਾਨ ਭਰਾ ਕਿੱਲੇ ਦੀ ਦਸ ਲੱਖ ਰੁਪਏ ਦੀ ਕਮਾਈ ਕਰੇ। ਉਸ ਮਕਸਦ ਦੇ ਨਾਲ ਹੀ ਇਸ ਮਾਡਲ ਤੇ ਕੰਮ ਕਰਦੇ ਹੋਏ ਇਸ ਖੇਤ ਦੇ ਵਿੱਚ ਅਸੀਂ ਗੰਨੇ ਦੀ ਬਿਜਾਈ ਕੀਤੀ, ਕਾਸ਼ਤ ਕਰਦੇ ਪਏ ਆ। ਸੋ ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।